ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਕੋ ਪਰੀ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਅੱਜ ਕਿੱਥੇ ਆਏ ਮੰਮੀ ਨਾਲ ਤੁਸੀਂ?
ਹਾਂਜੀ।
ਅੱਜ ਕਿੱਥੇ ਆਏ ਮੰਮੀ ਨਾਲ?
ਮੋਟਰ ਪਰ।
ਚਲੋ ਬਈ, ਚੱਲੀਏ, ਦਿਖਾਈਏ। ਭਾਈ, ਅੰਗੂਰ ਸਾਰੇ ਨਾ ਤੋੜ ਲੈ ਜਾਓ।
ਅੰਗੂਰ ਕਾਲੇ ਅੰਗੂਰ ਹੈ, ਮੈਂ ਕਿਹਾ।
ਕਾਲੇ ਅੰਗੂਰ ਹੈ।
ਖਾ ਕੇ ਦੇਖਿਓ ਮਾੜੇ ਜਿਹੇ।
ਧੋ ਕੇ ਖਾਊਂਗੀ।
ਠੰਡੇ ਕਰਕੇ ਆ, ਧੁੱਪ ਕਰਕੇ।
ਉੱਪਰ ਬਹੁਤ, ਉੱਪਰ ਚੱਲ ਜਾਓ।
ਦੇਖ, ਆਜੋ ਪੁੱਤ, ਧੋ ਕੇ ਦਈਏ, ਆਜੋ।
ਆ ਜਾਓ, ਨਾਲੇ ਪਾਣੀ ਪੀ ਲਓ। ਥੱਕ ਗਏ ਹੋਣੇ ਤੁਸੀਂ ਇੰਨੀ ਦੂਰ ਤੇ ਆ ਕੇ।
ਇਤਨੀ ਦੂਰ ਸੇ ਯਾਤਰਾ ਕਰਾਈ ਸਾਡੀ।
ਪਤਾ ਕਿੰਨੀ ਭੁੱਬਲ ਦੀ।
ਆਹ ਰੋਡ।
ਰੱਬਾ, ਭੁੱਬਲ ਨੇ ਤਾਂ ਭਰ ਕੇ ਧਰਤੇ ਅਸੀਂ।
ਚਲੋ ਚਲੋ, ਮੋਟਰ ਚੱਲਦੀ।
ਉਹ ਦੇ ਮੋਟਰ ਚੱਲ ਰਹੀ, ਉਹ ਦੇ। ਵਾਓ, ਉਹਦੇ ਕਿੰਨਾ ਸੋਹਣਾ ਹੈ ਨਾ, ਠੰਡਾ ਠੰਡਾ।
ਗਲਾਸ ਦਿੱਤਾ ਪਾ, ਗਲਾਸ ਨਾਲ ਪੀ ਲਓ।
ਅੱਛਾ।
ਕਾਲੂ ਵੀ ਹੈਗਾ ਸਾਡਾ।
ਲੈ ਫੜ। ਆਏ ਦੋ ਘੁੱਟਾਂ। ਹਾਂ, ਲੈ ਫੜ। ਛੱਡ ਦੇ ਭਾਜੀ, ਹਰਕੀਰਤ ਨੂੰ ਪੀ ਲੈਣ ਦੇ। ਮੋਟਰ ਦੇ ਨਜ਼ਾਰੇ।
ਠੰਡੇ ਠੰਡੇ ਪਾਣੀ।
ਨਹਾਉਣਾ ਨਹਾ ਵੀ ਲਓ। ਰਹਿਣ ਦੇ, ਉਹਨੂੰ ਭੱਜ ਜਾਣਾ। ਖੜ ਦੇ, ਲਿਆ ਕਰਾਂ।
ਪ੍ਰੈਸ਼ਰ ਨਾ ਮਾਰ।
ਲੈ ਦੇ ਇੱਕ ਮਿੰਟ।
ਪ੍ਰੈਸ਼ਰ ਨਾ ਮਾਰ।
ਉਹ ਛੱਡਿਆ ਕਾਹਨੂੰ ਪਾਣੀ? ਖੜੋ ਇੱਕ ਮਿੰਟ।
ਪ੍ਰੈਸ਼ਰ ਨਾ ਮਾਰ।
ਇਹ ਆ ਲਓ।
ਹਾਂ, ਆਏ ਭਰ ਦੇ।
ਹਾਂ ਮਾਮੂ, ਲੈ ਮਾਮੂ। ਇਹ। ਓਏ ਓਏ ਓਏ।
ਬਸ ਹੁਣ ਛੱਡ ਦੋ। ਲਾਉਣਾ ਨਹੀਂ ਪਾਣੀ ਦਾ।
ਓਏ।
ਆਪੇ ਭਿੱਜ ਗਿਆ।
ਹੈਪੀ ਹੋਲੀ ਕਹਿੰਦਾ। ਕਰ ਦੋ ਬੰਦ। ਚੱਲ। ਉਹ ਨਹੀਂ, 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 ਖੜ ਜਾ ਹਲੇ। ਨਹੀਂ, ਨਹੀਂ, ਨਹੀਂ।
ਗੰਦਾ ਹੋ ਗਿਆ।
ਗੰਦਾ ਹੋ ਗਿਆ ਪਾਣੀ। ਨਹਾਉਣਾ ਤਾਂ ਨਹੀਂ ਯਾਰ ਪਾਣੀ 'ਚ।
ਵਿੱਚ ਬਿਠਾ ਦੇ ਇਹਨੂੰ।
ਇਹ ਨਹੀਂ ਮੈਂ ਆ ਸਕਦਾ ਪਾਣੀ ਇੰਨੇ ਠੰਡੇ ਚ।
ਚਲੋ ਬਈ।
ਮੈਂ ਤਾਂ ਕਹਿੰਦੀ ਆਪਾਂ ਵੀ।
ਤੇ ਲਓ ਬਈ। ਹੈ ਉਰੇ ਮੰਮੀ ਠੰਡੀ ਠੰਡੀ ਘਰ ਨਾਲੋਂ।
ਠੰਡੀ ਠੰਡੀ ਚੱਲਦੀ ਹਵਾ।
ਘਰ ਨਾਲੋਂ ਤਾਂ ਵਧੀਆ ਉਰੇ।
ਘਰ ਨਾਲੋਂ ਤੇ ਵਧੀਆ ਹੈ। ਆ ਰਹੀ ਹੈਗੀ ਬੂਆ, ਖਜੂਰ ਤਾਂ ਹਰੇ ਪਏ।
ਉਹ ਦੇਖੋ, ਉਹ ਹੈ ਵਿੱਚ ਜੇ ਨੂੰ।
ਇਹਨਾਂ ਦੀ ਕਹਿੰਦੇ ਦਾਖਾਂ ਮਾਰਦੀਆਂ ਨਾ ਸੁੱਕ ਕੇ।
ਹਾਂਜੀ। ਓਏ ਓਏ ਓਏ, ਪਤਾ ਨਹੀਂ। ਪਰੀ, ਉਹ ਖੁੰਝੇ ਛਿਪਕਲੀ।
ਡਰ ਗਿਆ।
ਡਰ ਗਿਆ, ਡਰ ਗਈ।
ਡਰ ਗਈ, ਡਰ ਗਈ ਦੀਦੀ, ਡਰ ਗਈ।
ਮੈਨੂੰ ਦੇ।
ਕਿਆ ਲੈਣਾ?
ਆ ਲੈਣਾ ਥਾ।
ਉਧਰ ਗੁੱਜਰ ਅੰਕਲ ਗੁਡਾਈ ਕਰਨ ਲੱਗੇ ਹੋਏ। ਅੰਕਲ, ਗੁੱਜਰ ਅੰਕਲ।
ਅੰਕਲ ਜੀ, ਹਾਕ ਮਾਰ।
ਅੰਕਲ ਜੀ, ਹੈਲੋ ਕਰ ਦੇ। ਇਹ ਕਿਆ ਹਾਲ ਹੈ?
ਸਿਰ ਨਾ ਫਸਾ ਲਈ ਤੇ ਦੂਜੇ ਕਿਤੇ ਥੱਲੇ।
ਕੁਛ ਨਹੀਂ।
ਉਹ ਜਿਹੜੀ ਆਪਣੀ ਉਹ ਨਾ ਤਿਆਰੀ ਛੱਡਿਆ ਬੱਟਾਂ ਮੈਂ ਪਾਤੀਆਂ ਤੇ ਬਾਅਦ ਚ
ਓਏ ਤੂੰ ਵੀ ਖਾਣਾ ਹੀ ਫਿਰ ਗਿਰਨਾ ਚਾਹੀਦੇ।
ਫਿਰ ਉਹਨੂੰ ਸਾਫ਼ ਹੋ ਜੂਗਾ।
ਬਸ ਠੀਕ ਹੈ, ਕੋਈ ਨਹੀਂ,
ਤੇਰੇ ਬਾਪ ਨੇ ਸਾਰਿਆਂ ਨੂੰ ਛੱਡਣਾ।
ਉਹ ਨਾ ਉਹ ਲਾ ਕੇ ਢੱਕਣ।
ਕੋਈ ਨਹੀਂ, ਖੋਲ ਦਿੰਦਾ ਮੈਂ।
ਕੀ ਚੀਜ਼?
ਠੀਕ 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 ਠੀਕ।
ਇਹ ਰਮਨ ਮਿੱਠੇ ਪਏ ਆ।
ਮਿੱਠੇ ਦੇ।
ਨੀਚੇ ਖਾਂਦੇ ਆ, ਨੀਚੇ ਹੋ ਹੈਗੇ।
ਪੱਕੇ ਪੱਕੇ ਤੇ ਜੇ ਪੱਕੇ ਤੇ
ਨੀਚੇ ਆ, ਉਰੇ ਨਹੀਂ ਹੈਗੇ।
ਪੱਕ
ਖਾਣਗੇ ਨਾ, ਫਿਰ ਤਾਂ ਬਹੁਤ ਮਿੱਠੇ ਹੋਣਗੇ ਹੁਣ ਵੀ।
ਆ ਜਾ ਪੁੱਤ, ਨੀਚੇ ਨੀਚੇ ਹੀ ਤੋੜਦੇ ਆ, ਨੀਚੇ ਹੈਗੇ ਆ, ਉਰੇ ਨਹੀਂ ਹੈਗੇ, ਉੱਪਰ ਨਹੀਂ ਹੈਗੇ।
ਗਰਮ ਬਹੁਤ। ਇਹ ਉੱਪਰ ਤਾਂ ਤੋੜ ਲਏ।
ਹਾਂ, ਉੱਪਰ ਤਾਂ ਕੋਈ ਵੀ ਨਹੀਂ ਪੱਕਾ ਹੈਗਾ, ਨੀਚੇ ਹਰੇ ਹੈਗੇ ਆ।
ਨੀਚੇ ਨੂੰ ਡੇਲੀ ਪਾਣੀ ਦਿੰਦੇ ਨਾ।
ਇਹ ਵੀ ਦਾਖਾਂ ਵਾਲੇ ਉਹ ਹੋਣੇ।
ਬੀਜ ਵੀ ਤਾਂ ਕਿੰਨਾ ਬੜਾ ਹੋਆ।
ਬਾਬੂ ਜੀ, ਇਹਨਾਂ ਨੂੰ ਪਾਣੀ ਲੱਗਣੇ ਵਾਲਾ ਹਾਂ।
ਲਾ ਦਿੰਦੇ ਆ।
ਬੇਲਾਂ ਨੂੰ, ਪਰ ਰੋਜ਼ ਹੀ ਸੁੱਕੀ ਜਾਂਦੇ ਅੱਜ ਕੱਲ ਤਾਂ ਹਨੀ।
ਹਨਾ। ਹੂੰ।
ਪਾਣੀ ਮੈਂ ਰਾਤ ਲਾਇਆ ਸੀ।
ਹਾਂ, ਧੁੱਪੇ ਬਹੁਤ ਪੈ ਰਹੀ ਹੈ ਨਾ।
ਹਾਂਜੀ, ਮੈਂ ਦੂਏ ਦਿਨ ਪਾਣੀ ਲਾਉਂਦਾ ਹੀ ਲਾਉਂਦਾ ਜੀ।
ਹਾਂਜੀ ਹਾਂ, ਧੁੱਪ ਰੋਜ਼ ਧੁੱਪ ਜ਼ਿਆਦਾ ਪੈਂਦੀ ਹੈ। ਮੀਂਹ ਨਹੀਂ ਨਾ ਪਿਆ, ਮੀਂਹ ਦਾ ਥੋੜਾ ਜਿਹਾ ਫਰਕ।
ਉਹ ਪਪੂਲਰ ਵੀ, ਉਹ ਇੱਕ ਪਪੂਲਰ ਸੁੱਕ ਗਿਆ, ਉਹ ਦੇਖੋ।
ਹਾਂ, ਉਹ ਪਪੂਲਰ ਟੇਢਾ ਹੋ ਗਿਆ, ਤੁਸੀਂ ਸਿੱਧਾ ਨਹੀਂ ਕਰਿਆ।
ਉਹ ਸਿੱਧਾ ਕਰਿਆ, ਜਦ ਜੜ ਤੇ ਹੀ ਟੁੱਟ ਗਿਆ ਫਿਰ ਸੁੱਕਣਾ ਹੀ ਆ ਉਹਨੇ। ਹੂੰ।
ਉਹਨੂੰ ਨਾ ਥੈਲਾ ਭਰੋ ਮਿੱਟੀ ਦਾ, ਉਹਦੇ ਨਾਲ ਲਾਓ, ਜੇ ਫੁੱਟਣਾ ਤਾਂ ਫੁੱਟ ਜਾਊਗਾ।
ਥੈਲਾ ਭਰ ਕੇ ਲਾਤਾ ਇਹਨੂੰ, ਮੋਟਾ ਨਹੀਂ ਆਨੇ ਪਰ ਉਹਨੇ ਵਜਨ ਆ।
ਮੋਟ
ਹਾਂ, ਉੱਪਰ ਇਹਦਾ ਵਜਨ ਆ।
ਇਹਨਾਂ ਤੋਂ ਥੱਲੇ ਤੇ ਉਹ ਹੋਣੇ ਨਰੋਏ। ਚਲੋ, ਕਿਆ ਸੋਹਣੀ
ਇਹ ਦੂਏ ਫਿਰ ਦਾਖਾਂ ਵਾਲੇ ਉਹ ਅੰਗੂਰ ਹੈ ਨਾ ਜੀ?
ਨਹੀਂ, ਕਾਲੇ ਅੰਗੂਰ ਹੈ ਇਹ, ਕਾਲੇ ਮੋਟੇ ਨਹੀਂ ਹੁੰਦੇ ਕਾਲੇ।
ਹੂੰ। ਹੋਰ ਕਾਲੂ ਕਾਲੂ ਨਹਾਊਂਗਾ ਹੁਣ ਪਾਣੀ 'ਚ। ਚਲੋ ਵੀ ਚਲੋ, ਆ ਜਾਓ। ਅੰਗੂਰ ਛੱਡ ਕੇ ਹੁਣ ਮਿਰਚਾਂ ਪਰ ਆ ਕੇ ਟਮਾਟਰ ਵੀ ਤੋੜ ਲਓ।
ਟਮਾਟਰ ਹਰੇ ਹਰੇ ਆ।
ਹਰੇ ਆ ਨਾ।
ਆ ਦੇਖੋ।
ਨੀਚੇ ਤੁਸੀਂ ਦੇਖੀਆਂ ਲੱਗੀਆਂ ਵੀਆਂ?
ਦੋਰਾ ਨੂੰ ਦਿਖਾਉਂਗੀ ਥੋੜੇ ਜਿਹੇ ਸੈਂਪਲ ਅੰਗੂਰਾਂ ਦੇ।
ਹਾਂ।
ਵੀ ਭਾਈ ਅੰਗੂਰ ਦੇਖੋ, ਹਾਂ।
ਹਾਂਜੀ।
ਵੀ ਦੇਖੋ ਅੰਗੂਰ ਇਹਨੂੰ ਕਹਿੰਦੇ ਬੂਟਾ ਲਾਓ ਅੰਗੂਰਾਂ ਦਾ।
ਇੱਧਰ ਸਾਡਾ ਫੋਨ 'ਚ ਬਿਜੀ, ਉੱਧਰ ਵੀ ਫੋਨ 'ਚ ਬਿਜੀ।
ਨਾ ਜਾ ਕੇ ਅਸੀਂ ਨਹੀਂ ਲੱਭੀ। ਮੈਨੂੰ ਬੂਟਾ ਲਿਆ ਕੇ ਦੇ ਅੰਗੂਰਾਂ ਦਾ, ਕਿੱਥੇ ਆ?
ਮੈਂ ਘਰ ਲਗਾ ਕੇ ਕੱਚੇ ਅੰਬ ਦਾ ਪੇੜ।
ਹਾਂ, ਇਹਦੇ ਇਹ ਲੋੜ ਆਏ।
ਨਾ ਲਾ ਕੇ ਵਧੀਆ ਲਿਆ ਕੇ ਲਾਇਓ, ਇਹ ਵਧੀਆ ਨਹੀਂ ਹੈਗਾ ਬੂਟਾ।
ਪਰ ਪ੍ਰਿੰਟਾਂ ਨਹੀਂ ਛੱਡਦੇ ਇਹਨਾਂ ਨੂੰ।
ਨਾ ਨਾ, ਇਹ ਬੂਟਾ ਨਹੀਂ ਵਧੀਆ, ਬੂਟਾ ਵਧੀਆ ਲਿਆ ਕੇ ਲਾਵੇ।
ਬੂਟਾ ਵਧੀਆ, ਬੀਜ ਬਹੁਤ ਸੋਹਣਾ ਇਹਦੇ ਵਿੱਚ।
ਇੰਨਾ ਤਾਂ ਸਵਾਦ ਹੈ।
ਵਿੱਚ ਬੀਜ ਆਉਂਦਾ ਪਰ ਇਹਦੇ।
ਬੀਜ ਕੈੜਾ ਇਹਦੇ ਵਿੱਚ ਆਉਂਦਾ ਤੇਰਾ।
ਹਾਂ।
ਇਹ ਬੀਜ ਮੋਟਾ ਏ।
ਬਾਈ ਮੈਨੂੰ ਲਿਫਾਫਾ ਦਿਓ, ਮੈਂ ਤਾਂ ਘਰ ਨੂੰ ਲੈ ਕੇ ਜਾਣੇ ਆ।
ਹੂੰ।
ਕਿੰਨੇ ਆ?
ਮੇਰੀ ਗੱਲ ਸੁਣ ਵੀ ਉਹ ਮੋਟਾ ਹੈ ਤਾਂ ਬੀਜ ਵੀ ਮੋਟਾ ਹੈ ਅੰਗੂਰ।
ਤੇ ਮੈਂ ਗੁੱਛਾ ਹੀ ਤੋੜ ਲਵਾਂ।
ਉਹ ਤੁਹਾਡੀ ਉਹ ਵੀ ਲੱਗ ਗਈ, ਕੀ ਆ ਵੀ ਲੱਗ ਗਈ ਇੱਕ।
ਇਹ ਗੁੱਛਾ ਨਾ ਤੋੜੇ, ਵਿੱਚ ਵਿੱਚ ਤਾਂ ਤੋੜੇ।
ਇਹ ਤਾਂ ਲੱਗਦੀ ਆ ਆਪਣੀ।
ਕੀ ਆ ਵੀ ਲੱਗ ਗਈ ਇੱਕ ਮੰਮੀ।
ਹਾਂ, ਫਿਰ ਲੈ ਕੇ ਜਾਉਂਗੇ ਕੱਲ ਨੂੰ ਪਰਸੋਂ ਨੂੰ।
ਬੜੀ ਹੋ ਰਹੀ ਥੋੜੀ, ਫੇਰ ਲੈ ਜਿਓ।
ਕੋਈ ਚੀਜ਼ ਤਾਂ ਲਓ, ਮੈਨੂੰ ਪਾਉਣ ਨੂੰ ਤਾਂ ਦੋ ਕੁਛ।
ਮੈਂ ਕਿ ਕੋਈ ਲਿਫਾਫਾ ਦੇਖ ਕੇ ਲਿਆ।
ਮਤਲਬ ਹਾਂ,
ਆਟੇ ਵਾਲਾ ਬੂਰਾ ਲਿਆ ਕੇ ਦੇ।
ਆਟੇ ਵਾਲਾ ਬੂਰਾ।
ਹਾਂ, ਉਹਦੀ ਅੱਗ ਬਾਲ ਕੇ ਨੇ ਇਹਨੂੰ ਧੂਫ ਦੇ ਕਰਨੀ,
ਬਸ ਠੀਕ ਆ। ਹੂੰ।
ਫਿਰ ਉਹਦੇ ਬਾਅਦ ਇਹਨੂੰ ਸੁੰਡੀ ਸਾਂਡੀ ਨਹੀਂ ਪੈਂਦੀ।
ਠੀਕ ਹੈ ਜੀ। ਲਿਫਾਫਾ ਲਿਆਉਂਦਾ ਇੱਕ ਮਿੰਟ।
ਨਹੀਂ, ਤੈਨੂੰ ਪਤਾ ਲੱਗਦਾ।
ਤੇ ਲੋ ਬਈ, ਹੁਣ ਪਾਰਕ 'ਚ ਬਹਿ ਗਏ, ਪਾਰਕ ਦਾ ਵਿਊ ਇੰਜੋਏ ਕਰ ਰਹੇ।
ਉਹ ਨਾ ਤੇਰੇ ਬੂਰਾ ਅੰਬ ਤੇ ਲਿਆ ਸੀ ਪਿੱਛੇ ਆਪਣੇ ਲੱਗਿਆ, ਪਤਾ ਯਾਦ ਹੈ?
ਨਿਆਣੇ ਤੇ ਫੈਵੀਕੋਲ ਪਾ
ਹਾਂ।
ਟੁੱਟ ਗਿਆ ਬੂਟਾ ਆ, ਗੱਭੇ ਤੇ ਦੇਖ ਟੁੱਟਿਆ ਇਹ ਹੇਠਾਂ ਦਾ ਟੁੱਟਿਆ ਵਾ ਇਹ ਹੈ।
ਨਹੀਂ, ਇਹ ਕਾ ਪੀਲਾ ਕਾਤੇ ਹੋਇਆ? ਧੁੱਪ ਕਰਕੇ ਸੁੱਕਿਆ ਇਹ।
ਨਹੀਂ ਨਹੀਂ, ਵੱਢਤਾ ਇਹ ਉੱਪਰ ਤੇ ਇਹ।
ਬਟ
ਨਾ ਫਿਰ ਆਹ ਪੀਲਾ ਨਹੀਂ ਦਾ ਹੋਣਾ ਚਾਹੀਦਾ ਤਾਂ।
ਨਾ ਨਾ, ਹੁਣ ਆਉਣਾ ਉਹਨੇ ਹਰਾ।
ਅੱਗ ਤਾਂ ਪੈਂਦੀ ਆ।
ਉਹੀ ਗੱਲ ਵੀ ਜੇ ਧੁੱਪ ਕਰਕੇ ਕੋਈ ਸਪਰੇਅ ਹੋਈ।
ਉਹ ਗੱਲ ਨਹੀਂ ਸਮਝੇ ਤੁਸੀਂ, ਇਹ ਬੜਾ ਹੋ ਗਿਆ ਤਾਂ ਥੱਲੇ ਤੇ ਗਲਣ ਲੱਗ ਗਿਆ ਤਾਂ ਫਿਰ ਇਹ
ਮੀਂਹ ਨੀ ਨਾ ਪੈ ਰਿਹਾ।
ਹਾਂ,
ਬੂਟਾ।
ਉੱਪਰ ਇਹ ਵੱਢਤਾ, ਹੁਣ ਸਾਰਾ ਹਰਾ ਦੁਬਾਰ ਤੇ ਹੋਣ ਲੱਗ ਗਿਆ।
ਇਹ ਆ ਵੀ ਕਿੰਨਾ ਸੋਹਣਾ ਫੁੱਲ ਹੈ।
ਹਾਂ, ਸਾਡੇ ਵੀ ਲੱਗੇ ਹੋਏ ਆ ਇਹ।
ਸਾਡੀ ਪਾਰਕ ਚ ਲਵੈਂਡਰ ਕਲਰ ਦੇ ਲੱਗੇ ਹੋਏ ਆ, ਬੜੇ ਪਰਪਲ
ਕਲਰ ਬੜਾ ਸੋਹਣਾ ਲੱਗਦਾ ਇਹ।
ਮੈਂ
ਇਹ ਚਾਚੀ, ਆਹ ਕੱਕੜੀਆਂ ਏ?
ਨਾ,
ਹਾਂ।
ਕੱਦੂ ਆ।
ਕੱਦੂ ਹੈ।
ਆਹ ਹਰੇਕ ਆ ਕੇ ਪੁੱਛਦਾ ਕਿਆ ਚੀਜ਼ ਆ।
ਦੂਰ ਤੇ ਕੱਕੜੀ ਲਾਦੀ। ਮੈਂ ਵੀ ਪਹਿਲਾਂ ਪੁੱਛਿਆ ਤਾ,
ਇਹ ਨਵਾਂ ਬੂਟਾ ਆਇਆ ਕੱਦੂ ਦਾ ਇਹ।
ਕੱਦੂ ਦਾ ਬੂਟਾ।
ਮੈਂ ਵੀ ਪਹਿਲਾਂ ਪੁੱਛਿਆ ਤਾ, ਮੈਂ ਕਿਹਾ ਕੱਦੂ ਆ ਇਹ।
ਕੱਦੂ ਦਾ ਬੂਟਾ ਇਹ।
ਨਹੀਂ ਦੀਦੀ, ਉਹ ਦੇਖਣ ਦੇ ਕੱਕੜੀਆਂ ਦੀ ਸ਼ੇਪ ਨਹੀਂ ਥੱਲੇ ਤੇ।
ਹਾਂ, ਥੱਲੇ ਤੇ ਮੈਨੂੰ ਵੀ ਆਦਾ, ਮੈਂ ਕਿਹਾ ਕੱਕੜੀਆਂ ਪੱਕ ਕੇ ਪਈਆਂ।
ਇਹ ਪੱਕਾ ਏ, ਹੇਠਾਂ ਤੇ ਪੱਕਾ ਏ ਜਸਮੀਨ ਇਹ।
ਆਹ ਕਾਹਦੀਆਂ ਬੇਲਾਂ?
ਕੱਦੂ ਕੀ ਆ?
ਆਪਣੇ ਲੱਗ ਜਾਂਦੀਆਂ, ਬਣਾ ਲੈਂਦੇ ਤੁਸੀਂ?
ਉਹ ਪਪੀਤੇ ਦਾ ਬੂਟਾ ਹੈ ਨਾ?
ਹੈਂ?
ਉਹ ਪਪੀਤਾ ਹੈ ਨਾ?
ਹਾਂ, ਉਹ ਪਪੀਤਾ ਏ।
ਉਹ ਪਪੀਤਾ ਹੈ।
ਆ ਅੰਬ ਹੈ।
ਨਹੀਂ, ਲੱਗ ਲੀਆਂ ਉਹ ਚੀਜ਼ਾਂ ਬਣਾ ਲੀਆਂ।
ਹਾਂ ਹਾਂ, ਲੱਗ ਜਾਂਦੇ।
ਕੱਦੂ ਰੋਜ਼ ਤਾਂ ਕੱਦੂ ਚੱਲਦਾ ਸਾਡੇ,
ਹਾਂ।
ਸਾਡੇ ਵੀ
ਤੀਏ ਦਿਨ ਕੱਦੂ, ਤੀਏ ਦਿਨ ਕੱਦੂ।
ਨਹੀਂ, ਇਹ ਤਾਂ ਉਹੀ ਕੰਮ ਹੋ ਗਿਆ, ਗਰਮੀਆਂ 'ਚ ਕਿਆ ਬਣਾਈਏ, ਕੱਦੂ ਧਰ ਲਓ।
ਹਾਂ, ਸਿਆਲ ਚਾਲੂ ਕਰ
ਹਲੇ ਖੜ ਜਾ, ਘੀਆ ਲੱਗਣੇ ਸ਼ੁਰੂ ਹੋ ਗਏ ਹੁਣ, ਘੀਆ ਚੱਲੇਗਾ ਨਹੀਂ ਰੋਜ਼। ਇੱਕ ਦਿਨ ਘੀਆ, ਇੱਕ ਦਿਨ ਕੱਦੂ, ਇੱਕ ਦਿਨ ਘੀਆ, ਇੱਕ ਦਿਨ ਕੱਦੂ।
ਬਸ ਕੀ ਆ, ਜੇ ਸਾਡੇ ਨਾ 3 ਦਿਨ ਲਗਾਤਾਰ ਘੀਆ ਹੋਵੇ, ਇੱਕ ਦਿਨ ਦਾਲ ਪਾ ਕੇ, ਇੱਕ ਦਿਨ ਕੋਫਤੇ, ਇੱਕ ਦਿਨ ਮੈਂ ਰੈਸਿਪੀ ਬਣਾ ਲੈਂਦੀ ਹਾਂ ਕੋਈ ਚੱਕ ਕੇ।
ਦਾਲ। ਹਾਂ, ਫਿਰ ਏਦਾਂ ਹੀ ਆ ਹੁਣ ਗਰਮੀ ਦੇ।
ਹਾਂ,
ਪਤਾ ਰਾਤ ਰਮਨ 100 ਰੁਪਏ ਸ਼ਿਮਲਾ ਮਿਰਚ, 100 ਰੁਪਏ ਕਿਲੋ।
ਭਾਈ ਦੀਦੀ,
ਕਿਤਨਾ ਯਾਰ,
ਅੱਧਾ ਕਿਲੋ ਲਈ 50 ਰੁਪਏ ਦੀ।
50 ਰੁਪਏ ਕਿਲੋ ਪਿਆਜ਼।
ਨਾਲੇ ਸਪਰੇਹਾਂ ਵਾਲੀਆਂ ਹੁੰਦੀਆਂ, ਆਪਣੇ ਘਰ ਦੀ ਘਰ
ਹਾਂ, ਇਹ ਆਪਣੀ ਇਹ ਤਾਂ ਹੁਣ ਆਪਣੀ ਬਿਨਾਂ ਰੇ ਸਪਰੇਅ
ਆਪਣੀ ਕੋਈ ਸਫਰ ਇਹ ਨਹੀਂ ਕਰੀ ਵੀ ਉਰੇ।
ਹਾਂ, ਉਹੀ ਤਾਂ ਹੈਗੀ ਆ
ਤੇ ਆ।
50 ਰੁਪਏ ਕਿਲੋ ਪਿਆਜ਼।
ਵੀ ਆਪਣੇ ਆਰਗੈਨਿਕ।
ਸਿਰੇ ਚੱਲ ਰਿਹਾ, ਹਾਂ, ਸਿਰੇ ਚੱਲ ਪਿਆ ਕੰਮ।
50 ਰੁਪਏ ਕਿਲੋ। ਹਾਏ ਹਾਏ, ਇਹ ਮੀਂਹ ਨੀ ਨਾ ਪੈ ਰਿਹਾ ਹੈ,
ਬਸ ਸਾਡੇ ਤਿੰਨ ਟੋਕਰੇ ਭਰੇ ਵੇ।
ਮੀਂਹ ਨਹੀਂ ਪੈ ਰਿਹਾ,
ਮੀਂਹ ਨੀ ਪੈ ਰਿਹਾ
ਮੀਂਹ ਕਰਕੇ ਨਾ ਤੇਜ਼ੀ
ਤਾਂ ਉਹੀ ਆ, ਮੀਂਹ ਕਰਕੇ ਔਖਾ।
ਤਾਂ ਗੱਲ। ਮੀਂਹ ਤਾਂ ਪਏ ਨਹੀਂ ਹੁਣ, ਹੈਰਾਨ ਦੀ ਗੱਲ ਹੈ। ਉਹਦੇ ਮੈਂ ਕੀ ਲੱਗੀ ਵੀ।
ਦੇਖ ਲਈ ਮੈਂ, ਉਹ ਇੱਕ ਲੱਗ ਗਈ ਆ, ਬਸ ਸ਼ੁਰੂਆਤ ਹੈਗੀ ਜਾਂਦੀ ਹੁਣ।
ਇਹਨਾਂ ਨੂੰ ਨਾ ਉਹ ਬੂਰਾ ਭੇਜੂੰਗੀ ਮੈਂ, ਬੂਰੇ ਦੀ ਉਹ ਦੇ ਦੂੰ ਵੀ।
ਹਾਂ, ਚਲੋ ਉੱਠੋ।
ਅੱਛਾ, ਬੂਰੇ ਧੂਪ ਦਿੰਦੇ ਹੁੰਦੇ ਹੈ?
ਹਾਂ, ਉਹ ਵੀ ਤਾਂ ਕਹਿ ਕੇ ਦਿੰਦੇ ਸੋਨੇ ਦਾ
ਨਾ, ਦੰਦੇ ਨਹੀਂ ਦਊਂ ਇਹ।
ਅੱਛਾ,
ਪਾਣੀ ਗੇਰ ਕੇ ਉਹ ਦੇ ਦੇਵੇ, ਚਿੱਟਾ ਸੋਨੇ ਦੇ ਪਾਣੀ ਦਾ।
ਹੈ
ਮੈਂ ਸੁਣਿਆ ਹਲਦੀ ਦੇ ਪਾਣੀ ਦਾ ਦਿੰਦੇ ਹੁੰਦੇ ਆ, ਵੀ ਉਹਦੇ ਨਾਲ ਵੀ ਸਹੀ ਹੁੰਦਾ ਹੈ।
ਲੈ, ਮੈਂ ਦੱਸ ਦੇ ਕਿੱਥੇ ਬੈਠੇ ਆ।
ਕੌਣ ਹੈ? ਪਾਪਾ?
ਪਿੱਛੇ ਆ ਗਿਆ ਜੀ ਚਾਚੇ ਦਾ ਫੋਨ ਐਸਐਚਓ
ਹੈਲੋ,
ਪਾਪਾ ਦਾ ਫੋਨ ਆ ਗਿਆ ਪਰੀ ਦਾ।
ਜੀਰਕਪੁਰ ਤੋਂ।
ਹਾਂਜੀ।
ਕਿਆ ਪਤਾ ਚਾਚਾ ਘਰੇ ਨਾ ਆਇਆ ਹੋਵੇ, ਪੁੱਛਦਾ ਹੋਵੇ ਕਿੱਥੇ ਆ।
ਨਾ, ਵਿਆਹ 'ਚ ਤਾਂ।
ਅੱਛਾ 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 ਅੱਛਾ,
ਅਨਮੋਲ ਦਾ ਵਿਆਹ ਚ
ਅਨਮੋਲ ਗਗਨ ਮਾਨ ਦੇ ਵਿਆਹ 'ਚ ਆ ਬਾਈ,
ਅਨਮੋਲ ਗਗਨ ਮਾਨ ਦਾ ਵਿਆਹ ਹੈ, ਹਾਂ ਜੀ।
ਉਹਦੇ ਵਿਆਹ 'ਚ ਭਗਵੰਤ ਮਾਨ ਵੀ ਆਇਆ ਪਤਾ।
ਤੁਹਾਨੂੰ ਫੋਟੋ ਦਿਖਾ ਰਾਂ ਦੇ ਵਿੱਚ।
ਹਾਂ, ਮੈਂ ਉਹ ਦੇਖਿਆ ਤਾਂ ਉਹਦੇ ਪਰ,
ਮੈਂ ਦੇਖਿਆ।
ਉਹ ਵੀ ਆਇਆ ਤਾਂ ਬੱਬੂ ਮਾਨ ਵੀ ਆਇਆ ਤਾਂ,
ਅਰੇ ਪੁੱਛ ਰਹੀ ਭਗਵੰਤ ਮਾਨ ਦੀ।
ਹਾਂ,
ਮੈਂ ਉਹਦੇ ਵਿੱਚ ਦੇਖਿਆ ਤਾਂ ਫੇਸਬੁੱਕ ਪਰ ਲਾਈਵ
ਮੈਂ ਵੀ
ਫੇਸਬੁੱਕ ਪਰ ਦੇਖਿਆ ਮੈਂ ਵੀ,
ਚੱਲਦਾ ਤਾਂ।
ਅਸੀਂ ਵੀ ਉੱਪਰ ਦੇਖਿਆ।
YouTube ਪਰ ਵੀ ਚੱਲਦਾ ਤਾ।
ਆਪਾਂ ਇਹਨੂੰ ਗੱਡੀਆਂ ਨੂੰ ਹੱਥ ਕੇ ਸਾਨੂੰ ਘਰ ਛੱਡ ਕੇ ਜਾਓ ਉਧਰ ਤੇ।
ਇਹ ਕੌਣ ਪਰਾਂ ਦੇ ਆਏ ਆ?
ਇਹ ਤਾਂ ਦੂਈ ਉਧਰ ਪਿੰਡ ਮਾਲਾ।
ਮੈਂ ਕਿਹਾ ਇੱਧਰ ਪਿੰਡ ਕਿਹੜਾ ਹੈ? ਕਰਾ ਲਓ
ਮਾਲਾ ਨਹੀਂ ਹੋਣਾ ਇੱਧਰ, ਕਮਾਲਪੁਰ ਸਾਈਡ ਹੋ।
ਇੱਧਰ
ਕੋਈ ਪਿੰਡ ਨਹੀਂ ਉੱਥੇ ਜਗ੍ਹਾ ਉਹ ਖਤਮ ਹੋ ਜਾਂਦੀ ਆ।
ਨਦੀ ਆ ਜਾਂਦੀ ਨਦੀ।
ਨਦੀ ਨਹੀਂ ਉਰੇ, ਉਹ ਫੈਕਟਰੀ ਨਹੀਂ ਬਣਦੀ ਹੈਗੀ ਉਹਦੀ, ਸੈਲਰ ਬਣ ਰਿਹਾ ਉਰੇ।
ਅੱਛਾ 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 ਅੱਛਾ।
Seller seller.
ਜਦ ਰਮਦੀ ਦੀ ਹੁਣ ਜਦ ਤੂੰ ਆਉਂਗੀ ਨਾ, ਰਮਦੀ,
ਮੈਂ ਜਾ ਰਿਹਾ ਹਾਂ।
ਆਹ ਫੁੱਲ ਤਾਂ ਦੇਖੇ ਹੀ ਨਹੀਂ।
ਜਦ ਤੂੰ ਹੁਣ ਆਉ, ਜਦ ਤੂੰ ਆਉਂਗੀ, ਮੈਂ ਐਲਾਨ ਕਰਦੀ ਆ, ਉਰੇ ਸੜਕ ਬਣਨੀ ਸਟਾਰਟ ਹੋ ਜੂਗੀ।
ਸੜਕ ਪੂਰੀ ਹੋ ਗਈ ਮਿੰਟੂ,
ਮੈਂ ਤਾਂ ਕੱਲ ਫੇਰ ਆਈ ਲੈ,
ਤਾਂ ਹੀ ਮੈਂ ਕਿਹਾ,
ਹੋ ਗਈ।
ਮੈਂ ਤਾਂ ਕੱਲ ਫੇਰ ਆਈ ਲੈ ਉਰੇ।
ਮੈਂ ਹੁਣ ਤੂੰ ਮੁੜ ਕੇ ਜਦ ਆਪਣੇ ਪਿੰਡ ਤੇ ਫੇਰ ਆਉਂਗੀ, ਜਦ ਕਹੂੰਗੀ।
ਫੇਰ ਤਾਂ ਮੈਂ ਸਿਆਲ ਦੀ ਛੁੱਟੀਆਂ ਜਾਊਂਗੀ।
ਚਲੋ ਪਰੀ।
ਬੇਇੱਜ਼ਤੀ ਹੋ ਗਈ, ਬੇਇੱਜ਼ਤੀ ਹੋ ਗਈ।
ਕਹਿੰਦੀ ਮੈਂ ਗੱਲੇ ਕਰੀ ਜਾਂਦੀ, ਆਪ ਫੋਨ ਕੱਟ ਕੇ ਹੀ ਧਰਤਾ।
ਕੋਈ ਆ ਗਿਆ ਹੁਣ।
ਆ ਗਿਆ ਹੋਣਾ।
ਆ ਗਿਆ ਹੋਣਾ। ਕਈ ਵਾਰ ਕੋਈ ਆ ਵੀ ਜਾਂਦਾ ਹੈ।
ਚਲੋ ਬਾਈ, ਚੰਗਾ, ਬਾਏ ਬਾਏ। ਤੂੰ ਵੀ ਜਾ ਨਾਲੇ, ਮੈਂ ਨਹੀਂ ਜਾਣਾ ਲੈ ਕੇ ਤੈਨੂੰ। ਹਾਂ, ਥੱਕ ਗਈ ਤੂੰ? ਉਹ ਬਈ ਤੁਰ ਕੇ ਆਏ, ਚੱਲ ਆਇਆ ਫਿਰ ਆਪਾਂ ਚੱਲੀਏ।
ਮੇਰੇ ਤੇ ਹੀ ਕੱਟ ਗਿਆ।
ਕੋਈ ਨਹੀਂ, ਮੈਂ ਗੱਲ ਕਰਾਂਦਾ ਤੈਨੂੰ, ਵੀਡੀਓ ਕਾਲ ਕਰਕੇ ਕਰਾਂ ਨਾ ਮੈਂ ਪਾਪਾ ਨਾਲ ਗੱਲ।
ਲਾ ਦੇ।
ਬਸ ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਰੀਲਾਂ ਵੀ ਬਣਾਈ, ਉਹ ਵੀ ਸੈਂਡ ਕਰ ਦੂੰਗਾ। ਚੱਲੀਏ ਬਾਈ। ਆਹ ਦੇਖੋ, ਮੇਨ ਚੀਜ਼ ਤਾਂ ਭੁੱਲੇ ਗਏ ਇਹ। ਓਹੋ, ਚੱਲ ਰਾਹ 'ਚ ਤਾਂ ਫੜਾਉਂਦੇ ਆਪਾਂ, ਠੀਕ ਹੈ, ਯਾਦ ਕਰਾਉਂਗੇ। ਚੰਗਾ ਅੰਕਲ ਜੀ, ਰੋਟੀ ਲੈ ਕੇ ਆਉਂਦਾ ਫਿਰ ਮੈਂ। ਬਸ 6, 6:30, 6, 6:30 ਆਉਂਦਾ। 7 ਤਾਂ ਵੱਜ ਗਏ, 7 ਤਾਂ ਵੱਜ ਗਏ। ਆ ਗਿਆ ਬਸ 8 ਵਜੇ ਨੂੰ। ਹਾਂਜੀ, ਓਕੇ, ਓਕੇ, ਡਨ। ਚੱਲ ਪਰੀ, ਚੱਲੀਏ।
ਪਾਪਾ ਫੁੱਲ ਇੰਜੋਏ।
ਠੀਕ ਹੈ, ਠੀਕ। ਉਹ ਚਾਬੀ ਵੀ ਚੱਕ, ਉਹ ਚਾਬੀ ਵੀ ਭੁੱਲ ਗਏ ਉਹ।
ਸਾਰਾ ਕੁਝ ਭੁੱਲ ਗਿਆ।
ਦੇਖੋ, ਸਾਰਾ ਕੁਝ ਭੁੱਲ ਗਏ ਉਰੇ ਚਾਅ ਚਾਅ ਚ।
ਚਾਬੀ ਭੁੱਲ ਗਏ।
ਪਰੀ ਨੂੰ ਵੀ ਭੁੱਲ ਗਏ ਉਰੀ। ਹਾਂ। ਚੱਲ ਭਾਈ ਪਰੀ, ਚੱਲੀਏ। ਲੋ ਬਾਈ, ਸਾਰਾ ਕੁਝ ਭੁੱਲਿਆ ਤੁਸੀਂ।
ਇਹ ਹਾਂ ਰਮਨ, ਕਾਹਲੀ ਕਾਹਲੀ ਚ ਛੇਤੀ ਆ।
ਇੰਨਾ ਚਾਅ ਘਰ ਜਾਣੇ ਦਾ।
ਜਿਹਨੇ ਕਹਿਣਾ ਹੁਣ ਕਿਆ ਕਰਾਂ, ਜਿੱਦਾਂ ਤੋੜਾਂ, ਕਿਆ ਕਰਾਂ।
ਚਲੋ ਬਾਈ, ਜਾ ਹੁਣ ਘਰ ਨੂੰ ਜਾ। ਪਰੀ ਤੂੰ ਵੀ ਜਾ। ਚਲੋ। ਉਹ ਨਹੀਂ, ਕੁਛ ਨਹੀਂ ਕਹਿੰਦਾ ਉਹ, ਮੰਮੀ ਨੇ ਵੀ ਤਾਂ ਨਾਲੇ ਆ। ਜਾ ਹੁਣ।